ਐਸੇ ਕਰਮ ਜੋ ਅਨੀਤੀ ਨੇ, ਅਨੀਤੀ ਨੇ, ਨੀਤੀ ਨਹੀਂ ਨੇ, ਅਨੀਤੀ ਨੇ, ਨਿਤ ਹੋਣਗੇ। ਕਲਗੀਧਰ ਪਾਤਸ਼ਾਹ ਕਹਿੰਦੇ ਨਿਤ ਹੋਣਗੇ। ਅਨੀਤ ਕਰਮ, ਅਨੀਤੀ, ਨੀਤੀ ਨਹੀਂ, ਅਨੀਤੀ, ਇਹ ਨਿਤ ਹੋਣਗੇ। ਤਿਆਗ ਧਰਮ ਅਣੋ ਤ੍ਰਿਆ ਕੁਨਾਰ ਸਾਧ ਜੋਏਗੇ। ਇਸਤਰੀਆਂ ਆਪਣਾ ਇਸਤਰੀ ਹੋਣ ਦਾ ਧਰਮ ਬਥੇਰੀਆਂ ਛੋੜ ਦੇਣਗੀਆਂ, ਤੇ ਜਿਨ੍ਹਾਂ ਨੂੰ ਅਸੀਂ ਸਾਧੂ ਕਹਿੰਦੇ ਆ, ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਹੋਣਗੇ। ਧੰਨ ਗੁਰੂ ਗੋਬਿੰਦ ਸਿੰਘ ਦੇ ਬੋਲ ਨਾ ਹੁੰਦੇ ਤੇ ਮੈਂ ਨਹੀਂ ਕਹਿ ਸਕਦਾ ਸੀ, ਨਹੀਂ ਕਹਿ ਸਕਦਾ ਸੀ। ਪਿਛਲੇ ਦਿਨੀ ਮੈਨੂੰ ਬਹੁਤ ਕੁਝ ਪੜ੍ਹਨ ਨੂੰ ਤੇ ਸੁਣਨ ਨੂੰ ਮਿਲਿਆ, ਹੈਰਾਨਗੀ ਹੋਈ ਮੈਨੂੰ। ਉਦੋਂ ਕਲਗੀਧਰ ਦੇ ਬੋਲ ਯਾਦ ਆਏ। ਇਹ ਅਨੀਤੀ ਨਿਤ ਹੋਵੇਗੀ, ਰੋਜ਼ ਹੋਵੇ।